ਲਿਥੀਅਮ ਬੈਟਰੀ ਵਾਲਾ ਵੀ ਪੰਜ ਕਿਲੋ ਵਾਟ ਦਾ ਜੀ।
ਹੂੰ। ਹਾਂਜੀ।
ਇੱਕ ਏਸੀ ਵੀ ਕਹਿੰਦੇ ਅੱਠ ਘੰਟੇ ਇਨਵਰਟਰ ਏਸੀ ਇੱਕ ਚਲਾਊਗਾ।
ਹਾਂਜੀ।
ਬਾਕੀ ਜਿੰਨਾ ਮਰਜ਼ੀ ਲੋਡ ਪਾ ਲਓ, ਕਹਿੰਦੇ ਪੰਜ ਕਿਲੋ ਵਾਟ ਦਾ ਹੈਗਾ ਵਾ।
ਪੰਜ ਕਿਲੋ ਵਾਟ ਦਾ ਇਹ ਤੇ ਜਿੰਨਾ ਮਰਜ਼ੀ ਲੋਡ ਪਾਓ, ਇਹਦੀ ਕਪੈਸਿਟੀ ਪੂਰੀ ਆ, ਇਹ ਦਬਦਾ ਨਹੀਂ ਛੇਤੀ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ। ਅੱਜ ਆਪਾਂ ਇੱਕ ਸਾਈਟ ਤੇ ਆਏ ਹਾਂ ਜਿੱਥੇ ਆਪਾਂ ਕਸਟਮਰ ਦੀ ਡਿਮਾਂਡ ਸੀ ਵੀ ਆਪਾਂ ਨੂੰ ਵੱਡਾ ਇਨਵਰਟਰ ਔਰ ਵੱਡੀ ਬੈਟਰੀ ਚਾਹੀਦੀ ਆ ਲਿਥੀਅਮ ਦੇ ਵਿੱਚ। ਫਿਰ ਆਪਾਂ ਐਪਰੋ ਕੰਪਨੀ ਦਾ ਪੰਜ ਕਿਲੋ ਵਾਟ ਦਾ ਇਨਵਰਟਰ ਤੇ ਐਮ ਪੀ ਪੀ ਟੀ ਸੋਲਰ ਵਾਲਾ ਇਨਵਰਟਰ ਇਹ ਇਹ ਲਗਾਉਣ ਆਏ ਹਾਂ ਕਸਟਮਰ ਦੇ ਘਰੇ। ਉਹਦੇ ਨਾਲ ਬੈਟਰੀ ਜਿਹੜੀ ਹੈਗੀ ਆ, ਉਹ ਆਪਾਂ ਲਗਾ ਰਹੇ ਹਾਂ ਜੀ DURAMEXX ਦੀ ਲਿਥੀਅਮ ਬੈਟਰੀ। ਇਹ ਪੰਜ ਕਿਲੋ ਵਾਟ ਦੀ ਬੈਟਰੀ ਹੈ ਜੀ, ਇਕਵੰਜਾ ਪੁਆਇੰਟ ਦੋ ਵੋਲਟ ਦੇ ਵਿੱਚ। ਇਹਦੀ ਦਸ ਸਾਲ ਦੀ ਵਾਰੰਟੀ ਹੈ ਔਰ ਵੀਹ ਸਾਲ ਦੀ ਇਹਦੀ ਲਾਈਫ ਹੈ ਜੀ। ਤੇ ਐਮ ਪੀ ਪੀ ਟੀ ਇਨਵਰਟਰ ਆ, ਕੱਲ੍ਹ ਨੂੰ ਅਗਰ ਇਹਦੇ 'ਤੇ ਸੋਲਰ ਵੀ ਆਪਾਂ ਨਾਲ ਲਗਾਉਣਾ ਚਾਹੀਏ ਤਾਂ ਉਹ ਵੀ ਆਪਾਂ ਇੱਥੇ ਲਗਾ ਸਕਦੇ ਹਾਂ। ਫਿਲਹਾਲ ਦੀ ਘੜੀ ਹਜੇ ਇੱਥੇ ਆਪਾਂ ਸੋਲਰ ਇੰਸਟਾਲ ਨਹੀਂ ਕਰਨਾ, ਇੱਥੇ ਸਿਰਫ ਆਪਾਂ ਬੈਟਰੀ ਔਰ ਇਨਵਰਟਰ ਹੀ ਲਗਾਉਣਾ। ਬੈਟਰੀ ਅਨਬਾਕਸ ਕਰ ਲਈ ਤੇ ਹੁਣ ਬਾਅਦ ਚੋਂ ਇਨਵਰਟਰ ਵੀ ਅਨਬਾਕਸ ਕਰਾਂਗੇ। ਇੱਥੇ ਪਹਿਲਾਂ ਸਰਦਾਰ ਜੀ ਦੇ ਲੱਗਿਆ ਹੋਇਆ ਐਕਸਾਈਡ ਕੰਪਨੀ ਦਾ ਇਨਵਾ ਮਾਸਟਰ ਬੈਟਰਾ ਤੇ ਮਾਈਕਰੋਟੈਕ ਦਾ ਇਨਵਰਟਰ ਲੱਗਿਆ ਹੋਇਆ। ਹੁਣ ਇਸ ਜਗ੍ਹਾ ਦੇ ਉੱਤੇ ਆਪਾਂ ਇਹ ਪੰਜ ਕੇ ਵੀ ਦਾ ਇਨਵਰਟਰ ਬੈਟਰੀ ਲਿਥੀਅਮ ਵਾਲਾ ਇਹ ਫਿੱਟ ਕਰਨਾ ਉੱਥੇ। ਤੇ ਆਜੋ ਬਣਾਉਂਦੇ ਹਾਂ ਹੁਣ ਆਪਾਂ ਅੱਗੇ ਵੀਡੀਓ ਤੇ ਕਰਦੇ ਹਾਂ ਇਹਨੂੰ ਇੰਸਟਾਲ ਇੱਥੇ। ਲਓ ਵੀ ਦੋਸਤੋ, ਆਪਾਂ ਹੁਣ ਇਹਦੇ ਕਨੈਕਸ਼ਨ ਕਰਦੇ ਪਏ ਹਾਂ ਬੈਟਰੀ ਦੇ। ਇਨਵਰਟਰ ਵੀ ਖੋਲ੍ਹ ਲਿਆ ਆਪਾਂ, ਜਗ੍ਹਾ ਵੀ ਉੱਥੋਂ ਬਣਾ ਲਈ ਤੇ ਇਹਦੇ ਕਨੈਕਸ਼ਨ ਕਰਦੇ ਪਏ ਹਾਂ ਇਨਵਰਟਰ ਦੇ। ਲਓ ਜੀ ਦੋਸਤੋ, ਆਪਾਂ ਇੱਥੇ ਇਸ ਟਾਈਮ ਫਿੱਟ ਕਰਤਾ ਜੀ ਇਨਵਰਟਰ ਬੈਟਰੀ ਐਪਰੋ ਦਾ, ਇਹ five K V A M P P T model ਆ, ਜਿਹੜਾ ਕਿ ਹੁਣ ਆਪਾਂ ਇੱਥੇ ਇੰਸਟਾਲ ਕਰ ਚੁੱਕੇ ਹਾਂ। ਇਹਦੇ ਨਾਲ ਆਪਾਂ DURAMEXX ਦੀ ਪੰਜ ਕਿਲੋ ਵਾਟ ਦੀ ਇਕਵੰਜਾ ਪੁਆਇੰਟ ਦੋ ਵੋਲਟ ਦੀ ਬੈਟਰੀ, ਜਿਹੜੀ ਪੰਜ ਹਜ਼ਾਰ ਵਾਟ ਦੀ ਬੈਟਰੀ ਜਿਹੜੀ ਇਹ ਆਪਾਂ DURAMEXX ਦੀ ਇਹਦੇ ਨਾਲ ਇੰਸਟਾਲ ਕੀਤੀ ਲਿਥੀਅਮ ਵਾਲੀ। ਹੁਣ ਇੱਥੇ ਜੇ ਇਹਦੀ ਜਗ੍ਹਾ ਆਪਾਂ ਲੈਡ ਐਸਿਡ ਬੈਟਰੀਆਂ ਯੂਜ਼ ਕਰਦੇ ਤਾਂ ਘੱਟੋ ਘੱਟ ਆਪਾਂ ਨੂੰ ਚਾਰ ਬੈਟਰੀਆਂ ਲਗਾਉਣੀਆਂ ਪੈਣੀਆਂ ਸੀ, ਔਰ ਜਗ੍ਹਾ ਦੇ ਹਿਸਾਬ ਨਾਲ ਤੁਸੀਂ ਆਪ ਦੇਖ ਸਕਦੇ ਹੋ ਕਿ ਇੱਥੇ ਚਾਰ ਬੈਟਰੀਆਂ ਦੀ ਜਗ੍ਹਾ ਔਰ ਪਾਣੀ ਪਾਉਣ ਦੀ ਕਿੰਨੀ ਦਿੱਕਤ ਆਉਣੀ ਸੀਗੀ। ਅਤੇ ਕਸਟਮਰ ਨੇ ਇਹੀ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਤਾਂ ਆਪਣਾ ਲੋਡ ਅਪਗ੍ਰੇਡ ਕੀਤਾ ਅਤੇ ਉਹਨਾਂ ਨੇ ਇਹ 'ਤੇ ਏ ਸੀ ਚਲਾਉਣਾ ਇੱਕ ਡੇਢ ਟਨ ਦਾ ਇਨਵਰਟਰ ਏ ਸੀ, ਜੋ ਕਿ ਇਹ 'ਤੇ ਕਨੈਕਸ਼ਨ ਕਰਨ ਤੋਂ ਬਾਅਦ ਇਲੈਕਟ੍ਰੀਸ਼ਨ ਕਰਕੇ ਇਹਨੂੰ ਚਾਲੂ ਕਰ ਦੇਗਾ। ਫਿਲਹਾਲ ਆਪਾਂ ਇੱਥੇ ਜਿਹੜਾ ਨੋਰਮਲ ਇਨਵਰਟਰ ਬੈਟਰੀ ਲੱਗਿਆ ਹੋਇਆ ਸੀਗਾ ਉਸ ਨੂੰ ਉਤਾਰ ਕੇ ਉਹਦੀ ਜਗ੍ਹਾ ਇਹ ਇਨਵਰਟਰ ਬੈਟਰੀ ਇੱਥੇ ਫਿੱਟ ਕਰ ਦਿੱਤਾ ਗਿਆ।
ਅਤੇ ਹੁਣ ਇਸ ਟਾਈਮ ਇਹ ਚੱਲ ਰਿਹਾ, ਰਨਿੰਗ ਕੰਡੀਸ਼ਨ ਦੇ ਵਿੱਚ ਹੈਗੀ ਆ, ਓਕੇ ਰਿਪੋਰਟ ਹੈ ਜੀ ਇਹ। ਬਾਕੀ ਆ ਜਾਓ, ਆਪਾਂ ਕਸਟਮਰ ਦੇ ਨਾਲ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਬਾਈ ਸੇਵਕ ਉਹਨਾਂ ਦੀ ਵੀਡੀਓ ਦੇਖੀ ਸੀ ਭਾਈ, ਫਿਰ ਉਹਨਾਂ ਦੀ ਦੁਕਾਨ ਤੱਕ ਅਸੀਂ ਪਹੁੰਚ ਕੀਤੀ ਬਾਈ ਜੀ ਉਹਨਾਂ ਕੋਲੇ।
ਹਾਂਜੀ।
ਸਾਨੂੰ ਮੇਨ ਮਕਸਦ ਕੀ ਸੀ, ਅਸੀਂ ਐਨ ਆਰ ਆਈਆਂ ਬਾਹਰ ਰਹਿੰਦੇ ਹਾਂ ਹਨਾ, ਸਾਨੂੰ ਕੈਮਰਿਆਂ ਦਾ ਸੀਗਾ ਵੀ ਸਾਡੇ ਘਰੇ ਕੌਣ ਇੱਦਾਂ ਦੇ ਹੁਣ ਪਾਣੀ ਚੈੱਕ ਕਰਨਾ ਹੋਊਗਾ।
ਹੂੰ ਹਾਂਜੀ।
ਅਸੀਂ ਤਾਂ ਚਲੇ ਜਾਂਦੇ ਕਈ ਦਫਾ, ਇੱਕ ਸਾਲ ਸਾਲ ਵਾਪਸ ਨਹੀਂ ਆਉਂਦੇ ਅਸੀਂ।
ਹੂੰ ਹੂੰ
ਬਾਈ ਜੀ ਉਹਨਾਂ ਨੂੰ ਦੱਸਿਆ ਵੀ ਸਾਡਾ ਆਹ ਸਾਡੀ ਡਿਮਾਂਡ ਆ, ਸਾਨੂੰ ਸਾਡੇ ਕੈਮਰੇ ਚੱਲਦੇ ਰਹਿਣੇ ਚਾਹੀਦੇ ਆ, ਸਾਡੀਆਂ ਲਾਈਟਾਂ ਔਨ ਹੋਣੀਆਂ ਚਾਹੀਦੀਆਂ।
ਹੂੰ
ਫਿਰ ਇਹਨਾਂ ਨੇ ਸਾਨੂੰ ਆਹ ਕਹਿੰਦੇ ਵੀ ਇਹ ਇਸ ਆਹ ਲਾਓ ਤੁਸੀਂ, ਜਿਹੜਾ ਸਿਸਟਮ ਸਾਨੂੰ ਦਿੱਤਾ ਲਿਥੀਅਮ ਬੈਟਰੀ ਵਾਲਾ ਵੀ ਪੰਜ ਕਿਲੋ ਵਾਟ ਦਾ ਜੀ।
ਲਿਥੀਅਮ ਬੈਟਰੀ ਵਾਲਾ, ਹੂੰ ਹਾਂਜੀ।
ਇੱਕ ਏ ਸੀ ਵੀ ਕਹਿੰਦੇ ਅੱਠ ਘੰਟੇ ਇਨਵਰਟਰ ਏ ਸੀ ਇੱਕ ਚਲਾਊਗਾ, ਬਾਕੀ ਜਿੰਨਾ ਮਰਜ਼ੀ ਲੋਡ ਪਾ ਲਓ, ਕਹਿੰਦੇ ਪੰਜ ਕਿਲੋ ਵਾਟ ਦਾ ਹੈਗਾ ਵਾ।
ਹਾਂਜੀ। ਪੰਜ ਕਿਲੋ ਵਾਟ ਦਾ ਇਹ 'ਤੇ ਜਿੰਨਾ ਮਰਜ਼ੀ ਲੋਡ ਪਾਓ, ਇਹਦੀ ਕਪੈਸਿਟੀ ਪੂਰੀ ਆ, ਇਹ ਦਬਦਾ ਨਹੀਂ ਛੇਤੀ ਇਹ, ਸਭ ਤੋਂ ਵੱਡੀ ਗੱਲ ਤਾਂ ਇਹ।
ਹਾਂਜੀ
ਬਾਕੀ ਆਪਾਂ ਲੋਡ ਚਲਾ ਕੇ ਵੀ ਦੇਖਿਆ, ਲੋਡ ਪੂਰਾ ਰਨ ਕਰ ਰਿਹਾ ਇਸ ਟਾਈਮ ਇੱਥੇ।
ਹਾਂਜੀ। ਇਹਨਾਂ ਦੀ ਦੁਕਾਨ 'ਤੇ ਗਏ ਜੀ, ਸਾਨੂੰ ਬਹੁਤ ਵਧੀਆ ਉਹਨਾਂ ਨੇ ਸੈਟਿਸਫਾਈ ਕੀਤਾ ਜੀ।
ਹਾਂਜੀ।
ਜਿੱਦਾਂ ਇੱਕ ਚੰਗਾ ਬਿਜ਼ਨਸਮੈਨ ਡੀਲ ਕਰਦਾ ਹੁੰਦਾ, ਹਰ ਇੱਕ ਚੀਜ਼ ਐਕਸਪਲੇਨ ਕੀਤੀ, ਕਿੰਨਾ ਲੋਡ ਚੱਕੂਗਾ, ਕਿੰਨੀ ਇਹਦੀ ਕਪੈਸਿਟੀ ਆ, ਕਿੰਨਾ ਪਾ ਸਕਦੇ ਆ, ਸਾਰਾ ਕੁਝ ਸਾਨੂੰ ਵਧੀਆ ਸੈਟਿਸਫਾਈ ਕੀਤਾ।
ਹੂੰ ਹੂੰ
ਬਹੁਤ ਵਧੀਆ ਲੱਗੀ ਇਹਨਾਂ ਦਾ ਜਿਹੜਾ ਵੇ ਆਫ ਟਾਕਿੰਗ ਆ, ਜਿਹੜਾ ਵਧੀਆ ਤਰੀਕੇ ਨਾਲ ਕਸਟਮਰ ਦੀ ਸੈਟਿਸਫੈਕਸ਼ਨ ਕਰਦੇ ਸੀ, ਉਹਦੇ ਨਾਲ ਹੀ ਬਿਜ਼ਨਸ ਚੱਲਦੇ ਨਹੀਂ ਹੈ ਜੀ ਅੱਜ ਕੱਲ੍ਹ, ਹੈ ਨਾ।
ਬਿਲਕੁਲ ਜੀ, ਹਾਂਜੀ।
ਬਾਕੀ ਹੁਣ ਜਿਵੇਂ ਵੀ ਅਗਾਂਹ ਰਿਪੋਰਟ ਆਊਗੀ ਉੱਦਾਂ ਦੀ ਇਹਨਾਂ ਨੂੰ ਉਹਦਾ।
ਉਸ ਤਰ੍ਹਾਂ ਹਾਂ ਅੱਗੇ ਫਾਰਵਰਡ ਕਰ ਦੋਗੇ ਤੁਸੀਂ, ਬਿਲਕੁਲ। ਇਹ ਤਾਂ ਦੇਖੋ ਜੀ।
ਹਾਂਜੀ, ਮੈਂ ਤਾਂ ਇਹੀ ਕਹੂੰਗਾ ਜੀ, ਜਿੰਨਾ ਮੈਨੂੰ ਵਧੀਆ ਇਹਨਾਂ ਦਾ ਸੁਭਾਅ ਲੱਗਿਆ, ਨੇਚਰ ਲੱਗੀ ਆ, ਅਸੀਂ ਗਏ ਹਾਂ ਦੁਕਾਨ 'ਤੇ, ਹੈ ਨਾ, ਵੀ ਸਾਨੂੰ ਸਾਰਿਆਂ ਨੂੰ ਇਹਨਾਂ ਨੂੰ ਬਿਜ਼ਨਸ ਪ੍ਰੋਵਾਈਡ ਆਪਾਂ ਕਰੀਏ, ਇਹਨਾਂ ਕੋਲ ਜਾਈਏ, ਇਹਨਾਂ ਤੋਂ ਬਿਜ਼ਨਸ।
ਹਾਂਜੀ।
ਅਤੇ ਬਾਕੀ ਦੇਖੋ ਹੁਣ ਇਹ ਤਾਂ ਸਾਰਾ ਕੁਛ ਲੋਡ ਪਾ ਕੇ ਦੇਖਤਾ ਇਹਨਾਂ ਨੇ, ਮੈਨੂੰ ਤਾਂ ਸਮਝਾ ਤਾ, ਸਾਰਾ ਕੁਝ ਐਕਸਪਲੇਨ ਕਰਤਾ। ਓਕੇ ਜੀ।
ਇਹ ਚੀਜ਼ ਓਕੇ ਹੈਗੀ ਜੀ ਬਿਲਕੁਲ। ਇਹਦੇ 'ਤੇ ਅਸੀਂ ਛੋਟੇ ਔਰ ਵੱਡੇ ਕੁੱਲ ਮਿਲਾ ਕੇ ਮਤਲਬ ਕਹਿ ਲਈਏ ਕਿ ਇੱਕ ਕਿਲੋ ਵਾਟ, ਦੋ ਕਿਲੋ ਵਾਟ, ਤਿੰਨ ਕਿਲੋ ਵਾਟ ਔਰ ਪੰਜ ਕਿਲੋ ਵਾਟ।
ਹਾਂਜੀ
ਹੁਣ ਪੰਜ ਕਿਲੋ ਵਾਟ ਤੱਕ ਅਸੀਂ ਲਿਥੀਅਮ ਬੈਟਰੀ ਅਵੇਲੇਬਿਲਟੀ ਸਾਡੇ ਕੋਲ ਹੈਗੀ, ਅਸੀਂ ਲਗਾ ਰਹੇ ਹੈਗੇ ਹਾਂ।
ਹਾਂਜੀ।
ਅਤੇ ਹੁਣ ਇਸ ਤੋਂ ਉੱਪਰ ਜਿਹੜਾ ਸਾਡੇ ਕੋਲ ਪ੍ਰੋਜੈਕਟ ਹੈਗਾ, ਉਹ ਦਸ ਕਿਲੋ ਵਾਟ ਦੇ ਵਿੱਚ ਅਸੀਂ ਬੈਟਰੀ ਜਿਹੜੀ ਲਿਥੀਅਮ ਵਾਲੀ ਆ, ਉਹ ਵੀ ਸਿਸਟਮ ਅਸੀਂ ਛੇਤੀ ਹੀ ਲਿਆ ਰਹੇ ਹਾਂ। ਉਹਦੀ ਵੀ ਅਸੀਂ ਵੀਡੀਓ ਛੇਤੀ ਹੀ ਲੈ ਕੇ ਆਵਾਂਗੇ। ਬਾਕੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਸਾਡਾ ਸਿਸਟਮ ਵਗੈਰਾ, ਉਹਦੇ ਬਾਰੇ ਤੁਸੀਂ ਆਪਣੇ ਵਿਚਾਰ ਦੇਣੇ। ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਬਸਕ੍ਰਾਈਬ ਕਰਨਾ। ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।